ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਹਾਂਜੀ ਸਰ।
ਸਾਰਿਆਂ ਨੂੰ ਜੀ ਬਹੁਤ ਹੀ ਆਦਰ ਸਹਿਤ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ ਜੀ। ਮੇਰਾ ਨਾਮ ਪ੍ਰਕਾਸ਼ ਅਨਾਰੀਆ ਜੀ, ਮੈਂ ਡਾਕਟਰ ਬੀ ਆਰ ਅੰਬੇਦਕਰ ਭਲਾਈ ਮੰਚ ਦਾ ਚੇਅਰਮੈਨ ਹਾਂ ਔਰ ਧਾਰਮਿਕ ਸੰਸਥਾਵਾਂ ਨਾਲ ਜੁੜਿਆ ਹੋਇਆ ਵਿਅਕਤੀ ਹਾਂ। ਅਹ ਸਵਾਲ ਹੈ, ਸਾਡਾ ਸਮਾਜ ਜਿਹੜਾ ਆ ਉਹ ਗੁਰਜੀਤ ਸਿੰਘ ਔਜਲਾ ਜੀ ਨੂੰ ਜਿਹੜਾ ਸਵਾਲ ਕਰ ਰਿਹਾ ਆ, ਉਹਨਾਂ ਦੀ ਮਾਨਸਿਕਤਾ ਦੇ ਉੱਤੇ ਜੁੜੇ ਹੋਏ ਸਵਾਲ ਨੇ ਤੇ ਮੈਂ ਬਸ ਇੰਨਾ ਹੀ ਕਹਿਣਾ ਚਾਹਾਂਗਾ ਕਿ ਗੁਰਜੀਤ ਸਿੰਘ ਔਜਲਾ ਜੀ ਨੂੰ ਇਸ ਸਵਾਲ ਦਾ ਜਵਾਬ ਜਿਹੜਾ ਹੈ ਉਹ ਜ਼ਰੂਰ ਦੇਣਾ ਚਾਹੀਦਾ ਤੇ ਜਿਹੜੀਆਂ ਧਾਰਮਿਕ ਸਾਡੀ ਜਥੇਬੰਦੀਆਂ, ਉਹਨਾਂ ਨੂੰ ਵੀ ਆਪਸ ਦੇ ਵਿੱਚ ਇਸ ਮੁੱਦੇ ਦੇ ਉੱਤੇ ਇਕਜੁੱਟਤਾ ਦਿਖਾਉਣੀ ਚਾਹੀਦੀ ਆ, ਕਿਉਂਕਿ ਸਵਾਲ ਤੇ ਸਵਾਲ ਹੀ ਆ। ਦੇਖੋ, ਕੋਈ ਵੀ ਕੈਂਡੀਡੇਟ ਜਿਹੜਾ ਕਿਤੇ ਵੀ ਜਾ ਰਿਹਾ, ਲੋਕ ਉਹਨਾਂ ਨੂੰ ਸਵਾਲ ਕਰ ਰਹੇ ਨੇ ਤੇ ਸਾਨੂੰ ਵੀ ਬਾਬਾ ਸਾਹਿਬ ਨੇ ਹੱਕ ਦਿੱਤਾ ਆ ਆਪਣੀ ਵੋਟ ਪਾਉਣ ਦਾ ਹੀ ਨਹੀਂ, ਸਵਾਲ ਕਰਨ ਦਾ ਵੀ, ਤੇ ਉਹ ਸਵਾਲ ਜਿਹੜਾ ਇਹ ਸਾਰੇ ਕਰ ਰਹੇ ਨੇ ਔਰ ਇਹਨਾਂ ਦੇ ਸਵਾਲਾਂ ਦੇ ਨਾਲ ਅਸੀਂ ਅਹ, ਸਹਿਮਤ ਆ। ਇਹ ਸਵਾਲ ਜਿਹੜੇ ਆ ਗੁਰਜੀਤ ਸਿੰਘ ਔਜਲਾ ਜੀ ਦੇ ਵਾਸਤੇ ਆ, ਉਹਨਾਂ ਨੂੰ ਉਸ ਮਾਨਸਿਕਤਾ ਦੇ ਉੱਤੇ ਆਪਣੀ ਗੱਲ ਨੂੰ ਰੱਖਣਾ ਚਾਹੀਦਾ। ਜੈ ਵਾਲਮੀਕੀ।
ਜੀ, ਆਪਣਾ ਤੇ ਸੰਸਥਾ ਨਾਮ ਦੱਸ ਕੇ ਅੱਜ ਦੇ ਮੁੱਦੇ ਬਾਰੇ ਕੀ ਕਹਿਣਾ ਚਾਹੋਗੇ?
ਸਾਰਿਆਂ ਨੂੰ ਪਹਿਲਾਂ ਤੇ ਪਿਆਰ ਭਰੀ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਮੈਂ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਤੋਂ ਅੰਮ੍ਰਿਤਸਰ ਦਾ ਜ਼ਿਲ੍ਹਾ ਪ੍ਰਧਾਨ ਸੁਨੀਲ ਕੁਮਾਰ ਮੱਟੂ। ਬੀਤੇ ਦਿਨੀ ਹੀ ਔਜਲਾ ਸਾਹਿਬ ਦੀਆਂ ਕੁਝ ਕਮੀਆਂ ਸੋਸ਼ਲ ਮੀਡੀਆ ਤੇ ਆਪਾਂ ਨੂੰ ਦੇਖਣ ਨੂੰ ਮਿਲੀਆਂ ਵੀ ਤੁਹਾਨੂੰ ਤੁਹਾਡੀ ਮਾਨਸਿਕਤਾ ਕਿੰਨੀ ਬਿਮਾਰ ਆ, ਵੀ ਅਸੀਂ ਤੁਹਾਨੂੰ ਇੱਕ ਐਮਪੀ ਬਣਾਇਆ ਭਰੋਸੇ ਤੇ। ਤੁਸੀਂ ਕਿਹੜਾ ਨੌਕਰੀਆਂ ਤੇ ਸਾਰਿਆਂ ਨੂੰ ਲਵਾ ਦੇਣਾ ਜਾਂ ਸਾਰਿਆਂ ਦੇ ਕੰਮ ਸਵਾਰ ਦੇਣੇ? ਇੱਕ ਭਰੋਸਾ ਹੀ ਕੀਤਾ ਕਿ ਚਲੋ ਤੁਸੀਂ ਵਧੀਆ ਤਰੀਕੇ ਨਾਲ ਇਸ ਸਮਾਜ ਨੂੰ ਲੈ ਕੇ ਚੱਲੋਗੇ, ਅਸੀਂ ਸਮਾਜ ਦੀ ਲੀਡ ਤੁਹਾਡੇ ਹੱਥ 'ਚ ਫੜਾਉਂਦੇ ਆ, ਪਰ ਤੁਸੀਂ ਸਾਨੂੰ ਐਡੀ ਬੁਰੀ ਤਰ੍ਹਾਂ ਵੇਖਦੇ ਹੋ, ਐਡੀ ਮਾਨਸਿਕਤਾ ਨਾਲ ਵੇਖਦੇ ਹੋ। ਮੈਂ ਕਹਾਂਗਾ ਵੀ ਤੁਸੀਂ ਕੀ ਲੋਕਾਂ ਨੂੰ ਵਧੀਆ ਸਿੱਖਿਆ ਦਿਓਗੇ ਸਾਡੇ ਬਾਰੇ, ਜੇ ਤੇ ਤੁਸੀਂ ਆਪ ਹੀ ਸਾਡੇ ਬਾਰੇ ਮਾੜਾ ਸੋਚਦੇ ਹੋ? ਤੁਹਾਨੂੰ ਇਹ ਸੋਚਣਾ ਚਾਹੀਦਾ ਵੀ ਤੁਹਾਡੇ ਪਾਰਟੀ ਦੇ ਵਰਕਰ ਵੀ ਐਸਸੀ ਹੈ, ਸਮਝਦੇ ਹੋ? ਤੁਹਾਡੀ ਜਿਹੜੇ ਵੋਟ ਦੇ ਕੰਪੇਨਿੰਗ ਕਰਨ ਜਾਂਦੇ, ਉਹ ਵੀ ਐਸਸੀ ਜਾਂਦੇ ਆ। ਦੂਸਰੀ ਬਰਾਦਰੀ ਦੇ ਲੋਕ ਤੇ ਤੁਹਾਡੇ ਨਾਲ ਖਲੋਂਦੇ ਵੀ ਨਹੀਂ ਚੱਜ ਨਾਲ, ਜਿੰਨਾ ਤੁਹਾਡੇ ਨਾਲ ਐਸਸੀ ਸਮਾਜ ਖਲੋਂਦਾ ਸੀ। ਪਰ ਤੁਹਾਡੀ ਮਾਨਸਿਕਤਾ ਨੇ ਉਹਨਾਂ ਨੂੰ ਦੂਰ ਕੀਤਾ ਔਰ ਤੁਹਾਡੀ ਜਿਹੜੀ ਅੰਦਰ ਮਾਨਸਿਕਤਾ ਸੀ, ਉਹ ਸਾਡੇ ਸਾਹਮਣੇ ਖੁੱਲ੍ਹ ਕੇ ਆਈ। ਅਸੀਂ ਆਪਣੇ ਸਮਾਜ ਨੂੰ ਬੇਨਤੀ ਕਰਾਂਗੇ ਕਿ ਜਦੋਂ ਵੀ ਵੋਟ ਪਾਣੀ ਆ, ਸੋਚ ਕੇ ਪਾਇਓ, ਸਮਝ ਕੇ ਪਾਇਓ, ਕਿਉਂਕਿ ਵੋਟ ਹੀ ਤੁਹਾਡਾ ਇੱਕ ਅਧਿਕਾਰ ਹੈ, ਤਾਂ ਹੀ ਤੁਸੀਂ ਜਾ ਕੇ ਆਪਣੇ ਕਿਸੇ ਵੀ ਥਾਣੇ ਚੌਂਕੀ 'ਚ ਜਾ ਕੇ ਇਨਸਾਫ ਮੰਗ ਸਕਦੇ ਹੋ। ਇਹ ਬਾਬਾ ਸਾਹਿਬ ਨੇ ਤੁਹਾਨੂੰ ਦੇਣ ਦਿੱਤੀ ਹੈ ਵੋਟ ਦੀ, ਤੇ ਜੇ ਅਗਰ ਇਹ ਵੀ ਨਾ ਹੋਵੇ ਨਾ, ਤੇ ਇਹ ਹੀ ਲੋਕ ਤੁਹਾਡੇ ਗਲਿਆਂ ਦੇ ਵਿੱਚ ਠੂਠੇ ਪਵਾ ਦੇਣ ਤੇ ਝਾੜੂਆਂ ਬਣਵਾ ਦੇਣ। ਇਦਾਂ ਦੀ ਇਹਨਾਂ ਦੀ ਮਾਨਸਿਕਤਾ ਹੈਗੀ ਆ। ਤੁਹਾਡੇ ਬੱਚਿਆਂ ਨੂੰ ਗੈਂਗਸਟਰ ਬਣਾ ਦੇਣ ਇਹ ਲੋਕ, ਨਜਾਇਜ਼ ਪਰਚੇ ਇਹ ਕਰਾ ਦੇਣ ਇਹ ਲੋਕ, ਇਹ ਤਾਕਤਾਂ ਦੇ ਗਲਤ ਇਸਤੇਮਾਲ ਕਰਨ, ਇਹ ਐਸੇ ਲੋਕ ਆ। ਬੇਨਤੀ ਹੈ ਵੀ ਇਹਨਾਂ ਤੋਂ ਬਚੋ, ਆਪ ਵੀ ਬਚੋ, ਆਪਣੇ ਬੱਚਿਆਂ ਨੂੰ ਵੀ ਬਚਾਓ। ਸਾਰਿਆਂ ਨੂੰ ਜੈ ਵਾਲਮੀਕੀ।
ਅੱਛਾ।
ਉਹ ਪੀਟੀਸੀ ਆਪਣਾ ਨਾਮ ਤੇ ਸੰਸਥਾ ਦਾ ਨਾਮ ਦੱਸ ਕੇ ਜਿਹੜੇ ਮੁੱਦੇ ਤੇ ਅੱਜ ਇਕੱਠੇ ਹੋਏ ਹੋ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਸਾਰੇ ਵੀਰ ਜਿਹੜੇ ਮੇਰੇ ਵੱਖ-ਵੱਖ ਸੰਸਥਾਵਾਂ ਤੋਂ ਇਸ ਪ੍ਰੈਸ ਕਾਨਫਰੰਸ 'ਤੇ ਹਾਜ਼ਰ ਹੋਏ ਆ, ਮੈਂ ਉਹਨਾਂ ਦਾ ਬੜਾ ਧੰਨਵਾਦ ਕਰਦਾ। ਤੇ ਮੈਂ ਜੀ ਜਗਦੀਸ਼ ਕੁਮਾਰ ਜੱਗੂ, All India Scheduled Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਆ। ਇਹ ਜਿਹੜਾ ਅੱਜ ਜਿਹੜਾ ਮੁੱਦੇ ਤੇ ਪ੍ਰੈਸ ਕਾਨਫਰੰਸ ਹੋਈ ਦੀ ਆ, ਇਹ ਜਿਹੜਾ ਉਹ ਜਿਹੜਾ ਗੁਰਜੀਤ ਸਿੰਘ ਜੀ ਔਜਲਾ ਜੀ, ਜਿਹੜਾ ਕਿ ਪਿਛਲੇ ਪਿਛਲੀ ਵਾਰੀ ਐਮਪੀ ਜਿਹੜੇ ਖੜੇ ਸੀ, ਉਹਨਾਂ ਨੇ ਬੋਲਿਆ ਸੀ ਵੀ ਸਾਡੇ ਸਮਾਜ ਦੇ ਬਾਰੇ ਵੀ ਸਾਡੇ ਬੱਚੇ ਛੁਰੀ ਮਾਰ ਬਣ ਜਾਂਦੇ, ਗੈਂਗਸਟਰ ਬਣ ਜਾਂਦੇ ਨੇ, ਚੈਨੀ ਚੋਰ ਬਣ ਜਾਂਦੇ ਨੇ। ਮੈਂ ਗੁਰਜੀਤ ਸਿੰਘ ਔਜਲਾ ਨੂੰ ਇਹੋ ਪੁੱਛਣਾ ਚਾਹੁੰਦਾ ਵਾਂ ਵੀ ਸਾਡੇ ਸਮਾਜ ਦੇ ਥੋੜ੍ਹਾ ਬਣਦੇ ਨੇ, ਤੁਹਾਡੇ ਸਮਾਜ ਦੇ ਵੀ ਹੈਗੇ ਨੇ। ਤੁਸੀਂ ਉਹਨਾਂ ਸਮਾਜ ਦੀ ਗੱਲ ਵੀ ਕਰਨੀ ਚਾਹੀਦੀ ਸੀ ਨਾ। ਤੁਸੀਂ ਤੁਸੀਂ ਜਾਣ ਬੁੱਝ ਕੇ ਸਾਡੇ ਐਸਸੀ ਹੈ ਐਸਸੀਆਂ ਦੇ ਅਟੈਕ ਕੀਤਾ ਵਾ, ਕਿਉਂਕਿ ਇੱਕ ਸਾਜ਼ਿਸ਼ ਦੀ ਤਹਿਤ ਤੁਸੀਂ ਅਟੈਕ ਕੀਤਾ ਸੀ। ਇਹ ਜਾਣ ਬੁੱਝ ਕੇ ਅਟੈਕ ਕੀਤਾ, ਮਤਲਬ ਕਿ ਸਾਨੂੰ ਬਦਨਾਮ ਨਾ ਕਰਿਆ ਕਰੋ। ਮੇਰੀ ਸੁਣੋ ਗੱਲ ਔਜਲਾ ਜੀ, ਤੁਸੀਂ ਇੱਕ ਐਮਪੀ ਬਣੇ ਨੇ, ਉਹ ਵੀ ਸਾਡੀਆਂ ਵੋਟਾਂ ਦੇ ਬਣੇ ਨੇ। ਕਿ ਤੁਸੀਂ ਕਿਸੇ ਜਨਰਲ ਕੈਟਾਗਰੀ ਦੇ ਵੋਟ ਦੇ ਨਾਲ ਤੁਸੀਂ ਐਮਪੀ ਨਹੀਂ ਬਣ ਸਕਦੇ। ਜਦ ਤੱਕ ਸਾਡਾ ਐਸਸੀ ਸਮਾਜ ਵੋਟ ਨਾ ਪਾਵੇ, ਨਾ ਤੇ ਕੋਈ ਪ੍ਰਧਾਨ ਮੰਤਰੀ ਬਣ ਸਕਦਾ, ਨਾ ਕੋਈ ਐਮਪੀ ਬਣ ਸਕਦਾ, ਨਾ ਕੋਈ ਕੌਂਸਲਰ ਬਣ ਸਕਦਾ, ਨਾ ਕੋਈ ਐਮਐਲਏ ਬਣ ਸਕਦਾ। ਇਹ ਤੁਸੀਂ ਤੁਸੀਂ ਸਾਡੇ ਵੋਟਾਂ ਦੇ ਐਮਪੀ ਬਣਦੇ ਜੇ ਤੇ ਸਾਨੂੰ ਸਾਡੇ ਹੀ ਸਮਾਜ ਬਾਰੇ ਤੁਸੀਂ ਬੋਲਦੇ ਜੇ, ਤੁਹਾਨੂੰ ਤੁਹਾਨੂੰ ਇਹੋ ਹੀ ਸਿਖਾਇਆ ਜਾਂਦਾ। ਤੁਸੀਂ ਤੁਸੀਂ ਇੱਕ ਵੀ ਗੱਲ ਜਾ ਕੇ ਤੁਸੀਂ ਤੁਸੀਂ ਪਾਰਲੀਮੈਂਟ ਦੇ ਵਿੱਚ ਜੇ ਇੱਕ ਵੀ ਗੱਲ ਕੋਈ ਸਮਾਜ ਦੇ ਬਾਰੇ ਕੋਈ ਕੀਤੀ ਹੋਵੇ ਤੇ ਤੁਸੀਂ ਮੈਨੂੰ ਦੱਸ ਦਿਓ। ਇਹਨੇ ਕੋਈ ਵੀ ਐਸਸੀ ਸਮਾਜ ਦੇ ਬਾਰੇ ਕੋਈ ਗੱਲ ਨਹੀਂ ਕਰਦਾ, ਨਾ ਕੋਈ ਗੱਲ ਕਰਦਾ। ਉਹ ਬਸ ਕਦੀ ਮੈਂ ਪੁਲ ਬਣਾਤਾ, ਕਦੀ ਉਹ ਉਹ ਪੁਲ ਨਹੀਂ, ਐਸਸੀ ਸਮਾਜ ਦੇ ਜਿਹੜੇ ਜਿਹੜੇ ਮੁੱਦੇ ਨੇ ਰੁਕੇ ਹੋਏ, ਉਹਨਾਂ ਬਾਰੇ ਵੀ ਗੱਲ ਕਰਿਆ ਕਰੋ। ਇੱਕ ਵੀ ਗੱਲ ਨਹੀਂ ਤੁਸੀਂ ਕੀਤੀ। ਇਹ ਜਿਹੜਾ ਜਿਹੜਾ ਤੁਸੀਂ ਬੋਲਿਆ ਨਾ, ਇਹ ਜਿਹੜਾ ਐਸਸੀ ਸਮਾਜ ਦੇ ਬਾਰੇ, ਅਸੀਂ ਸੁਮਿਤ ਗਾਲੀ ਜਿਹੜਾ ਸਾਡਾ ਵੀਰ ਆ, ਉਹ ਉਹਦੇ ਅਸੀਂ ਉਹਦੇ ਅਸੀਂ ਪੂਰੇ ਨਾਲ ਆ। ਉਹ ਸਾਡੀ All India Scheduled Caste Federation ਪੂਰੀ ਨਾਲ ਆ। ਸਾਡੇ ਜਿੱਥੇ ਜਿੱਥੇ ਵੀ ਸਾਡੇ ਅਹੁਦੇਦਾਰ ਨੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ, ਜਿੱਥੋਂ ਤੱਕ ਤੁਸੀਂ ਤੁਹਾਡੀ ਅਹ, ਹੈਗੀ ਆ ਸਟੇਟ ਦਾ, ਅਸੀਂ ਉੱਥੋਂ ਉੱਥੋਂ ਜਾ ਕੇ ਜਾ ਕੇ ਘਰ ਘਰ ਜਾ ਕੇ ਪ੍ਰਚਾਰ ਕਰਾਂਗੇ ਤੁਹਾਡੇ ਖਿਲਾਫ ਔਰ ਤੁਹਾਨੂੰ ਇੱਕ ਵੀ ਵੋਟ ਨਹੀਂ ਪੈਣ ਦੇਵਾਂਗੇ। ਤੁਹਾਨੂੰ ਇੰਨੀ ਕੁ ਕਰਾਰੀ ਹਾਰ ਦੇਵਾਂਗੇ ਤਾਂ ਕਿ ਤੁਹਾਨੂੰ ਪਤਾ ਲੱਗ ਜਾਏ ਕਿ ਮੈਂ ਇੱਕ ਐਸਸੀ ਸਮਾਜ ਬਾਰੇ ਬੋਲਿਆ ਸੀ ਤੇ ਮੈਨੂੰ ਐਸਸੀ ਸਮਾਜ ਨੇ ਮੈਨੂੰ ਇਹ ਫਤਵਾ ਦਿੱਤਾ ਵਾ ਬੋਲਣ ਦਾ। ਤੇ ਇੰਨਾ ਕੁਝ ਕਹਿੰਦਾ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂਜੀ ਸ਼ਸ਼ੀ ਭਾਜੀ, ਕਿਹੜਾ ਪਿਛਲੇ ਦਿਨੀ ਇੱਕ ਬਿਆਨਬਾਜ਼ੀ ਲੈ ਕੇ ਮਸਲਾ ਚੱਲ ਰਿਹਾ, ਕੀ ਕਹਿਣਾ ਚਾਹੋਗੇ?
ਬਹੁਤ ਧੰਨਵਾਦ ਕਰਦੇ ਹਾਂ ਜੀ ਸਾਰੇ ਮੀਡੀਆ ਦਾ, ਜਿਨ੍ਹਾਂ ਨੇ ਸਾਡੇ ਦਲਿਤ ਸਮਾਜ ਦੀ, ਐਸਸੀ ਸਮਾਜ ਦੀ ਅਹ, ਗੱਲ ਜਿਹੜੀ ਆ ਲੋਕਾਂ ਤੱਕ ਪਹੁੰਚਾਉਣ ਦਾ ਇੱਕ ਮਾਧਿਅਮ, ਪ੍ਰੈਸ ਦੇ ਮਾਧਿਅਮ ਤੋਂ ਆਪਾਂ ਅਹ, ਲੋਕਾਂ ਤੱਕ ਗੱਲ ਆਪਣੀ ਰੱਖ ਰਹੇ ਹਾਂ। ਔਰ ਬਹੁਤ ਹੀ ਸਤਿਕਾਰਯੋਗ ਸਾਡੇ ਓਮ ਪ੍ਰਕਾਸ਼ ਅਨਾਰਿਆ ਜੀ, ਜਿਹੜੇ ਕਿ ਡਾਕਟਰ ਬੀ ਆਰ ਅੰਬੇਡਕਰ ਭਲਾਈ ਮੰਚ ਦੇ ਮੁੱਖ ਸੰਚਾਲਕ ਨੇ, ਸੁਮਿਤ ਜੀ, ਅਹ, ਜੱਗੂ ਜੀ, ਅਹ, ਔਰ ਸੁਨੀਲ ਮੱਟੂ ਜੀ ਔਰ ਉਹਨਾਂ ਦੇ ਨਾਲ ਸਾਡੇ ਰਾਹੁਲ ਮਲਿਕ ਜੀ, ਇਹਨਾਂ ਸਾਰੇ ਚੈਨਲਾਂ ਦਾ, ਚੈਨਲ ਦੇ ਮਾਧਿਅਮ ਤੋਂ ਇਹਨਾਂ ਸਾਰੇ ਵੀਰਾਂ ਦਾ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਮੁੱਦਾ ਚੱਕਿਆ ਵਾ। ਮੈਂ ਇਹ ਕੱਲੀ ਸੁਮਿਤ ਕਾਲੀ ਦੀ ਗੱਲ ਨਹੀਂ ਆ, ਇਹ ਸੁਮਿਤ ਕਾਲੀ ਜੀ ਨੇ ਆਪਣੀ ਗੱਲ ਰੱਖੀ ਆ, ਆਪਣੇ ਸਮਾਜ ਬਾਰੇ ਗੱਲ ਰੱਖੀ ਆ। ਅਹ ਕਈ ਲੋਕਾਂ ਨੇ ਸਾਨੂੰ ਇਹ ਕਿਹਾ ਵਾ ਕਿ ਮਤਲਬ ਇਹ ਜੀ ਇਲੈਕਸ਼ਨ ਸਟੈਂਡ ਹੋ ਸਕਦਾ ਜਾਂ ਕੋਈ ਪਾਰਟੀ ਨੇ ਕਿਸੇ ਨੇ ਇਹਨਾਂ ਨੂੰ ਕੁਝ ਕਿਹਾ ਹੋਊਗਾ, ਖੜਾ ਕੀਤਾ ਹੋਊਗਾ। ਮੈਂ ਇਹ ਗੱਲ ਕਰਦਾ ਹਾਂ ਕਿ ਜੇਕਰ ਕੋਈ ਵਿਅਕਤੀ ਇੱਕ ਉਸ ਬੰਦੇ ਤੇ ਆਪਣਾ ਨਿੱਜੀ ਤੰਦ ਕੱਸ ਰਿਹਾ ਵਾ ਕਿ ਆਪਣੇ ਆਪ ਨੂੰ ਅਹ, ਉਹਦਾ ਡਰ ਵੀ ਨਾ ਰੱਖਦੇ ਹੋਏ ਲੋਕਾਂ ਤੱਕ ਆਪਣੀ ਗੱਲ ਰੱਖ ਰਿਹਾ ਕਿ ਐਸਸੀ ਸਮਾਜ ਲਈ ਇੱਕ ਬੰਦੇ ਨੇ ਇਹਨਾਂ ਭੱਦੀ ਸ਼ਬਦਾਵਲੀ ਯੂਜ਼ ਕਰਕੇ ਤੇ ਲੋਕਾਂ ਤੱਕ ਪਹੁੰਚਾਈ, ਚੈਨੀ ਤੋੜ ਕਿਹਾ, ਗੈਂਗਸਟਰ ਕਿਹਾ ਜਾਂ ਉਹਨਾਂ ਨੂੰ ਕਿਹਾ ਕਿ ਇਹ ਅਨਪੜ੍ਹ ਲੋਕ ਨੇ, ਥੋੜਾ ਜਿਹਾ ਛੋਟੀ ਉਮਰ ਤੋਂ ਇਹ ਆ ਕ੍ਰਾਈਮ ਕਰਨਾ ਸ਼ੁਰੂ ਕਰਦੇ ਨੇ, ਵੱਡੇ ਹੋ ਕੇ ਇਹ ਛੁਰੀ ਮਾਰ ਬਣ ਜਾਂਦੇ ਨੇ, ਇਹ ਕਰਦੇ ਨੇ। ਇਦਾਂ ਦੀ ਸ਼ਬਦਾਵਲੀ ਵਰਤਣ ਵਾਲੇ ਬੰਦੇ ਨੂੰ ਤਾਂ ਟਿਕਟ ਵੀ ਨਹੀਂ ਮਿਲਣੀ ਚਾਹੀਦੀ। ਪਹਿਲੀ ਗੱਲ ਤੇ ਮੈਂ ਉਸ ਪਾਰਟੀ ਤੇ ਵੀ ਤੰਦ ਕੱਸਦਾ ਕਿ ਉਹਨੇ ਇਹੋ ਜਿਹੇ ਕੈਂਡੀਡੇਟ ਨੂੰ ਜਿਹੜੀ ਦਲਿਤ ਭਾਈਚਾਰੇ ਲਈ ਇੰਨੀ ਅ, ਅ, ਬਹੁਤ ਵੱਡਾ ਜਿਹੜਾ ਰੇਸ਼ੋ ਵੋਟ ਬੈਂਕ ਦਾ ਉਹ ਦਲਿਤ ਭਾਈਚਾਰੇ ਨਾਲ ਜੁ- ਜੁੜਿਆ ਵਾ, ਔਰ ਕਾਂਗਰਸ ਪਾਰਟੀ ਦੀ ਖਾਸ ਕਰਕੇ ਮੈਂ ਵੇਖੂੰਗਾ ਕਿ ਕਿੰਨੀ ਅ, ਮਾੜੀ ਗੱਲ ਆ ਕਿ ਉਸਨੇ ਇਹ ਇਹੋ ਜਿਹੇ ਕੈਂਡੀਡੇਟ ਨੂੰ ਟਿਕਟ ਦੇ ਦਿੱਤੀ ਆ। ਔਰ ਜੇਕਰ ਕੋਈ ਸੁਮਿਤ ਕਾਲੀ ਵਰਗਾ ਵਿਅਕਤੀ ਉਹਨਾਂ ਤੇ ਅ, ਕੋਈ ਤੰਦ ਕੱਸਦਾ ਵਾ ਜਾਂ ਉਹਨਾਂ ਦੇ ਬਾਰੇ ਗੱਲ ਦੱਸਦਾ ਲੋਕਾਂ ਨੂੰ, ਤੇ ਆਪਾਂ ਉਹਦੇ ਖਿਲਾਫ ਆਪਣਾ ਹੀ ਭਾਈਚਾਰਾ, ਚਲੋ ਸੁਮਿਤ ਕਾਲੀ ਜੀ ਤੇ ਇੱਕ ਆਪਣੇ ਸਮਾਜ ਦੀ ਗੱਲ ਰੱਖ ਰਹੇ ਆ, ਇਹਨਾਂ ਨੂੰ ਤੇ ਆਪਣੇ ਸਮਾਜ ਦਾ ਦਰਦ ਹੋ ਸਕਦਾ, ਉਹਨਾਂ ਨੂੰ ਕੀ ਢਿੱਡ ਪੀੜ ਆ ਜੀ ਜਿਹੜੇ ਲੋਕ ਸੁਮਿਤ ਕਾਲੀ ਦੇ ਐਂਟੀ ਬੋਲ ਰਹੇ ਆ, ਉਹਨਾਂ ਨੂੰ ਔਜਲੇ ਤੋਂ ਕੀ ਭਾਅ ਆ, ਤੁਸੀਂ ਦੱਸੋ ਮੈਨੂੰ। ਉਹ ਕਾਰਨ ਇਹ ਆ ਕਿ ਉਹਨਾਂ ਦੀ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਅੰਦਰ ਕੋਈ ਬੈਠਕਾਂ ਤੈਅ ਹੋਈਆਂ ਨੇ ਵੀ ਇਸ ਬੰਦੇ ਦੇ ਖਿਲਾਫ, ਇਹ ਮੇਰੇ ਖਿਲਾਫ ਮੂਵਮੈਂਟ ਛੇੜ ਰਿਹਾ ਤੇ ਅਸੀਂ ਤੁਸੀਂ ਇਹਨਾਂ ਨੂੰ ਅਹ, ਹੋਰ ਕੋਈ ਨਹੀਂ ਟਾਰਗੇਟ ਕਰ ਸਕਦਾ, ਵਾਲਮੀਕੀ ਸਮਾਜ ਇਹਨਾਂ ਨੂੰ ਟਾਰਗੇਟ ਕਰੇ। ਉਹਦੇ ਕਰਕੇ ਸਾਨੂੰ ਆਪਸ 'ਚ ਲੜਾਇਆ ਵੀ ਜਾ ਰਿਹਾ ਔਰ ਸਾਜ਼ਿਸ਼ ਵੀ ਆ। ਦਲਿਤ ਭਾਈਚਾਰੇ ਨੂੰ ਇਹ ਸੋਚਣ ਦੀ ਲੋੜ ਆ ਕਿ ਐਸੇ ਵਿਅਕਤੀਆਂ ਦੀ ਜਿਨ੍ਹਾਂ ਦੀ ਮਾਨਸਿਕਤਾ ਦਲਿਤ ਸਮਾਜ ਲਈ ਮਾੜੀ ਆ, ਸਾਡੇ ਭਾਈਚਾਰੇ ਲਈ ਮਾੜੀ ਆ, ਉਹਨਾਂ ਨੂੰ ਆਪਾਂ ਜੇਕਰ ਅੱਜ ਐਮਪੀ ਬਣਾ ਕੇ ਉੱਥੇ ਭੇਜਦੇ ਆ ਤੇ ਉਹ ਸਾਡੇ ਸਮਾਜ ਲਈ ਘਾਤਕ ਸਾਬਤ ਹੋ ਸਕਦਾ। ਜਿੱਥੇ ਜਿੱਥੇ ਵੀ ਆਪਣਾ ਵਾਲਮੀਕੀ ਭਾਈਚਾਰਾ, ਦਲਿਤ ਭਾਈਚਾਰਾ, ਰਵਿਦਾਸੀ ਭਾਈਚਾਰਾ ਜਾਂ ਜਿਹੜਾ ਵੀ ਭਾਈਚਾਰਾ ਸਾਡੇ ਐਸਸੀ ਭਾਈਚਾਰੇ ਨਾਲ ਰਿਲੇਟਡ ਆ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਆਪਣੀ ਵੋਟ ਪਾਉਣ ਤੋਂ ਪਹਿਲਾਂ ਇੱਕ ਵਾਰੀ ਇਹਨਾਂ ਬੰਦਿਆਂ ਨੂੰ ਚੰਗੀ ਤਰ੍ਹਾਂ ਜਾਂਚ ਪਰਖ ਲਵੋ, ਇਹਨਾਂ ਦੀ ਸੋਚ ਤੋਂ ਜਾਣੂ ਹੋ ਜਾਓ ਤੇ ਫਿਰ ਉਸ ਵਿਅਕਤੀ ਨੂੰ ਚੁਣ ਕੇ ਭੇਜੋ ਜਿਹੜਾ ਵਿਅਕਤੀ ਸਾਡੇ ਸਮਾਜ ਲਈ ਵਧੀਆ ਕਰੂਗਾ। ਇਹ ਇੱਕ ਮੈਸੇਜ ਇਹ ਵੀ ਆ, ਜਿੱਦਾਂ ਕਿ ਸੁਮਿਤ ਕਾਲੀ ਜੀ ਨੇ ਇਹ ਮੂਵਮੈਂਟ ਛੇੜੀ ਆ, ਆਉਣ ਵਾਲੇ ਟਾਈਮ 'ਚ ਲੋਕਾਂ ਨੂੰ ਇਹ ਪਤਾ ਲੱਗ ਜੇ, ਪਾਰਟੀਆਂ ਨੂੰ ਇਹ ਪਤਾ ਲੱਗ ਜੇ, ਨੇਤਾਵਾਂ ਨੂੰ ਇਹ ਪਤਾ ਲੱਗ ਜੇ ਕਿ ਦਲਿਤ ਭਾਈਚਾਰੇ ਦੇ ਖਿਲਾਫ ਆਪਾਂ ਕੋਈ ਵੀ ਗੱਲ ਨਹੀਂ ਕਰਨੀ, ਨਾ ਕਿ ਇਦਾਂ ਦੇ ਲੋਕ ਜਿਹੜੇ ਆਪਣੇ ਸਮਾਜ ਨੂੰ ਮਾਰਨ ਲਈ ਆਪਣੇ ਸਮਾਜ ਤੇ ਤੰਦ ਕੱਸ ਰਹੇ ਨੇ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਆਪਾਂ ਮੁੱਦਾ ਦੇਖੀਏ ਪਹਿਲੇ ਕਿ ਉਸ ਵਿਅਕਤੀ ਨੇ ਮੁੱਦਾ ਕਿਹੜਾ ਚੱਕਿਆ ਤੇ ਆਪਾਂ ਫਿਰ ਉਹਦੇ ਤੇ ਗੱਲ ਕਰੀਏ ਤੇ ਗੱਲ ਬਣਦੀ ਆ। ਇਸ ਕਰਕੇ ਮੈਂ ਆਪਣੇ ਭਾਈਚਾਰੇ ਨੂੰ ਵੀ ਇਹ ਸਮਝਾਵਾਂਗਾ ਕਿ ਸੋਚ ਸਮਝ ਕੇ ਆਪਾਂ ਕਿਸੇ ਗੱਲ ਦਾ ਵਿਸ਼ਾ ਰੱਖਿਆ ਕਰੀਏ।
ਸ਼ਸ਼ੀ ਜੀ, ਹਰ ਮੁੱਦੇ ਨੇ ਕੁਝ ਵੀ ਹੋਵੇ, ਜੁੰਮ- ਵੱਡੇ ਜ਼ਿੰਮੇਵਾਰ ਬੰਦੇ ਉੱਥੇ ਹਾਜ਼ਰ ਹੁੰਦੇ ਨੇ। ਤੇ ਮੇਨ ਗੱਲ ਹੈਗੀ ਕਿ ਉਦੋਂ ਮਾਫੀ ਕਹਿੰਦੇ ਵੀ ਇਹ ਤੁਹਾਡਾ ਹੀ ਭਾਈਚਾਰਾ ਕਹਿ ਰਿਹਾ, ਮਾਫੀ ਮੰਗੀ, ਉੱਥੇ ਜਾ ਕੇ ਉਹਨੇ ਸੇਵਾ ਵੀ ਕੀਤੀ ਹੈ, ਸੰਤਾਂ ਨੇ ਮਾਫ ਕੀਤਾ ਗਿਆ।
ਦੇਖੋ ਜੀ, ਅਸੀਂ ਉੱਥੇ ਉਸ ਮਾਫੀ ਦੇ ਵਿੱਚ ਅਸੀਂ ਮੌਜੂਦ ਸੀਗੇ। ਇਹ ਇਹ ਅਪ- ਉਹ ਸਾਡਾ ਮੱਕਾ ਹੈ, ਪਾਵਨ ਵਾਲਮੀਕੀ ਤੀਰਥ ਤੋਂ ਉੱਤੇ ਸਾਡੇ ਲਈ ਕੁਛ ਵੀ ਕੋਈ ਵੀ ਧਰਮ ਨਹੀਂ ਆ। ਅਸੀਂ ਸਭ ਤੋਂ ਪਹਿਲੇ ਅਹਿਮੀਅਤ ਦਿੰਦੇ ਹਾਂ ਆਪਣੇ ਧਰਮ ਨੂੰ, ਉਸ ਤੋਂ ਬਾਅਦ ਸਾਰੇ ਸਾਡੇ ਮਾਨਣੀਏ ਨੇ, ਅਸੀਂ ਸਾਰਿਆਂ ਦੀ ਇੱਜ਼ਤ ਕਰਦੇ ਹਾਂ। ਪਰ ਜਿਹੜਾ ਸਾਡਾ ਮੱਕਾ ਹੈ ਪਾਵਨ ਵਾਲਮੀਕੀ ਤੀਰਥ, ਜੇਕਰ ਉੱਥੋਂ ਕਿਸੇ ਨੇ ਮਾਫੀ ਮੰਗ ਲਈ ਆ, ਅਸੀਂ ਉਸ ਮਾਫੀ ਦਾ ਵੀ ਸਤਿਕਾਰ ਕਰਦੇ ਹਾਂ, ਉਹ ਸਾਡੇ ਸਿਰ ਮੱਥੇ ਤੇ ਆ, ਔਰ ਉੱਥੇ ਜਿਹੜੀ ਸਜ਼ਾ ਲੱਗੀ ਉਹ ਵੀ ਸਿਰ ਮੱਥੇ ਤੇ ਆ। ਤੇ ਮੈਂ ਇਹ ਕਹੂੰਗਾ ਕਿ ਇੱਥੇ ਮਾਫੀ ਦੀ ਗੱਲ ਨਹੀਂ ਹੋ ਰਹੀ, ਇੱਥੇ ਮਾਨਸਿਕਤਾ ਦੀ ਗੱਲ ਹੋ ਰਹੀ ਆ ਕਿ ਉਸ ਕੈਂਡੀਡੇਟ ਨੂੰ ਟਿਕਟ ਨਹੀਂ ਦੇਣੀ ਚਾਹੀਦੀ ਸੀ ਜਿਸ ਕੈਂਡੀਡੇਟ ਦੀ ਦਲਿਤ ਭਾਈਚਾਰੇ ਬਾਰੇ ਐਸੀ ਸੋਚ ਆ ਕਿ ਉਹਨਾਂ ਦੇ ਬੱਚੇ ਚੈਨੀ ਤੋੜਨੇ, ਉਹਨਾਂ ਦੇ ਬੱਚੇ, ਦੱਸੋ ਕਿਸ ਭਾਈਚਾਰੇ 'ਚ ਕ੍ਰਾਈਮ ਨਹੀਂ ਹੋ ਰਿਹਾ? ਕੋਈ ਇੱਕ ਭਾਈਚਾਰਾ ਉਹਨਾਂ ਨੂੰ ਟਾਰਗੇਟ ਨਹੀਂ ਕਰਨਾ ਚਾਹੀਦਾ ਸੀ। ਐਸੀ ਭਾਈਚਾਰਾ ਉਹਨਾਂ ਨੂੰ ਪੱਤਰਕਾਰਾਂ ਨੇ ਵੀ ਰੋਕਿਆ, ਮਗਰ ਉਹਨਾਂ ਨੇ ਫਿਰ ਇਸ ਤੇ ਗੱਲ ਕੀਤੀ। ਉਸ ਮਾਨਸਿਕਤਾ ਦੇ ਖਿਲਾਫ ਆ ਅਸੀਂ, ਨਾ ਕਿ ਉਸ ਮਾਫੀ ਦੇ ਖਿਲਾਫ ਆ। ਮਾਫੀ ਅਸੀਂ ਅੱਜ ਵੀ ਕਹਿੰਦੇ ਆ ਕਿ ਉਹਨਾਂ ਨੇ ਮਾਫੀ ਮੰਗੀ ਆ, ਅਸੀਂ ਕੋਈ ਮੁਕਰਨ ਮੁਕਰਨ ਨਹੀਂ ਡੇ ਇਸ ਗੱਲ ਤੋਂ। ਸਾਰਾ ਸਮਾਜ ਦੇ ਅਲੱਗ-ਅਲੱਗ ਸੰਗਠਨਾਂ ਵੱਲੋਂ ਮਾਫੀ ਮੰਗਾਈ ਗਈ ਆ, ਮਗਰ ਜਿਹੜੀ ਉਹ ਮਾਨਸਿਕਤਾ ਆ ਉਹ ਨਹੀਂ ਬਦਲੀ ਜਾ ਸਕਦੀ। ਉਸ ਮਾਨਸਿਕਤਾ ਦੇ ਆਧਾਰ ਤੇ ਇਹ ਜਿਹੜੀ ਕਾਲੀ ਜੀ ਇਸ ਲੜਾਈ ਨੂੰ ਲੜ ਰਹੇ ਨੇ, ਉਹਦੇ ਵਿੱਚ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦਾ ਪੰਜਾਬ ਪ੍ਰਧਾਨ ਹੋਣ ਦੇ ਨਾਤੇ ਅਸੀਂ ਇਹਨਾਂ ਦਾ ਪੁਰਜੋਰ ਸਮਰਥਨ ਕਰਦੇ ਹਾਂ ਔਰ ਹਮੇਸ਼ਾ ਕਰਦੇ ਰਵਾਂਗੇ।
ਸ਼ਸ਼ੀ, ਉਹਨਾਂ ਨੇ ਇੱਥੋਂ ਤੱਕ ਤੁਹਾਡੇ ਹੀ ਭਰਾਵਾਂ ਨੇ ਕਹਿਤਾ ਜੀ ਸੁਮਿਤ ਕ- ਕਾਲੀ ਦੀ ਪਰਸਨਲ ਲੜਾਈ ਹੈਗੀ ਆ, ਇਹ ਕਿ ਲੱਗਦਾ ਕੋਈ ਰਾਜਨੀਤੀ ਪਾਰਟੀ ਕਰਵਾ ਰਹੀ ਹੈ।
ਦੇਖੋ ਜੀ, ਸੁਮਿਤ ਕਾਲੀ ਦੀ ਕਿਹੜੀ ਪੈਲੀ ਖੋਈ ਆ ਉਹਨਾਂ ਨੇ? ਇਹ ਤੇ ਉਹ ਉਹਨਾਂ ਦੀ ਆਪਣੀ ਮਾਨਸਿਕਤਾ ਮੈਨੂੰ ਲੱਗਦਾ ਖਰਾਬ ਆ, ਜਿਹੜੀ ਦਲਿਤ ਭਾਈਚਾਰੇ ਦੇ ਹੱਕ 'ਚ ਗੱਲ ਕਰਨ ਵਾਲੇ ਦੇ ਖਿਲਾਫ ਉਹ ਮੋਰਚਾ ਖੋਲ ਕੇ ਬੈਠੇ ਆ। ਉਹਨਾਂ ਨੂੰ ਕੀ ਭਾਇਆ? ਮੈਨੂੰ ਅੱਜ ਤੁਹਾਡੀ ਪ- ਇਸ ਚੈਨਲ ਦੇ ਮਾਧਿਅਮ ਤੋਂ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਦੱਸੋ, ਜਿਨ੍ਹਾਂ ਨੇ ਪ੍ਰੈਸ ਇਹਨਾਂ ਦੇ ਖਿਲਾਫ ਕੀਤੀ ਆ ਸੁਮਿਤ ਕਾਲੀ ਦੇ, ਕਿ ਤੁਹਾਨੂੰ ਕੀ ਭਾਇਆ ਔਜਲੇ ਤੋਂ, ਕੀ ਭਾਲਦੇ ਹੋ ਵੀ ਜਿਹੜਾ ਤੁਸੀਂ ਉਹਦੇ ਹੱਕ 'ਚ ਆਪਣੇ ਸਮਾਜ ਦੇ ਖਿਲਾਫ ਖੜੇ ਹੋ ਗਏ? ਪਹਿਲੇ ਤਾਂ ਤੁਸੀਂ ਇਹ ਜਵਾਬ ਦਿਵੋ ਤੇ ਫਿਰ ਸਾਡੇ ਨਾਲ ਗੱਲ ਕਰੋ। ਉਹ ਤੇ ਆਪਣੇ ਹੱਕ ਦੀ ਗੱਲ ਕਰ ਰਿਹਾ ਤੇ ਅੱਜ ਅਸੀਂ ਤਦ ਹੀ ਖੜੇ ਆ, ਅਸੀਂ ਕਿਸੇ ਰਾਜਨੀਤਿਕ ਪਾਰਟੀ ਦੇ ਮਾਧਿਅਮ ਤੋਂ ਨਹੀਂ ਖੜੇ, ਅਸੀਂ ਆਪਣੇ ਸਮਾਜ ਦੀ ਗੱਲ ਕਰਕੇ ਜਿਹੜੀ ਗੱਲ ਇਹਨਾਂ ਨੇ ਚੱਕੀ ਆ ਉਸ ਮਾਧਿਅਮ ਤੋਂ ਖੜੇ ਆ। ਜਿਹੜੀ ਉਹਨੇ ਮਾਫੀ ਮੰਗੀ ਆ ਉਹ ਸਾਡੇ ਤੀਰਥ ਦੀ ਮਾਫੀ ਆ, ਉਹ ਵੀ ਸਾਡੇ ਸਿਰ ਮੱਥੇ ਤੇ ਆ, ਉਹ ਸਾਨੂੰ ਕਬੂਲ ਆ, ਮਗਰ ਉਹਦੀ ਜਿਹੜੀ ਮਾਨਸਿਕਤਾ ਉਹਦੇ ਖਿਲਾਫ ਇਹਨਾਂ ਨੇ ਮੋਰਚਾ ਖੋਲਿਆ, ਉਹਦੇ ਲਈ ਅਸੀਂ ਇਹਨਾਂ ਦੇ ਨਾਲ ਆ।
ਉੱਥੋਂ ਤੱਕ ਪਤਾ ਲੱਗ ਰਿਹਾ ਜੀ ਸੁਮਿਤ ਕਾਲੀ ਨੂੰ ਸੂਤਰਾਂ ਦੇ ਹਵਾਲੇ ਤੋਂ ਪੰਜ ਲੱਖ ਦੀ ਆਫਰ ਵੀ ਆ ਚੁੱਕੀ ਹੈ ਜੀ।
ਦੇਖੋ ਜੀ, ਇਹ ਅਹ, ਸੁਣੀਆਂ ਸੁਣਾਈਆਂ ਗੱਲਾਂ ਨੇ ਕਿ ਆਪਾਂ ਕਿ- ਕਿਸੇ ਨੂੰ ਬਦਨਾਮ ਕਰਨ ਲਈ ਜੇ ਜੀ ਆਫਰਾਂ ਆ ਰਹੀਆਂ ਜਾਂ ਮਤਲਬ ਕਿਸੇ ਦੇ ਸਮਰਥਨ ਚ ਐਵੇਂ ਅਹ, ਹੱਥਕੰਡੇ ਅਪਣਾਉਣ ਲਈ ਆਪਾਂ ਕਹੀ ਜਾਈਏ ਇਹਨਾਂ ਨੂੰ ਪੈਸਾ ਦੇਤਾ, ਇਹਨਾਂ ਨੂੰ ਉਹ ਕਰਤਾ, ਇਹ ਕਰਤਾ। ਇਹ ਮੈਂ ਸੋਚਦਾ ਕਿ ਇਹਦੇ ਬਾਰੇ ਕੋਈ ਗੱਲ ਕਰਨੀ, ਜੇ ਪੁਖਤਾ ਨਾ ਕੋਈ ਗੱਲ ਹੋਵੇ, ਉਹਦੇ ਬਾਰੇ ਕੋਈ ਜਾਣਕਾਰੀ ਨਹੀਂ।
ਦਲਿਤ ਭਾਈਚਾਰੇ 'ਚ ਮੈਸੇਜ ਕੀ ਜਾ ਰਿਹਾ ਜੀ? ਵੇਖੋ, ਹੁਣ ਤੁਸੀਂ ਪੰਜਾਬ ਲੈਵਲ ਤੇ ਆ ਕੇ ਤੇ ਮੀਟਿੰਗਾਂ ਕਰ ਰਹੇ ਹੋ ਤੇ ਹੁਣ ਮੈਸੇਜ ਕੀ ਜਾ ਰਿਹਾ ਕਿ ਤਾਂ ਚੋਣਾਂ ਦਾ ਸਮਾਂ ਚੱਲ ਰਿਹਾ, ਇਦਾਂ ਆਪਣੇ ਹੀ ਭਾਈਚਾਰਾ ਲੜਦਾ ਪਿਆ ਵਾ ਉੱਪਰ ਲੈਵਲ ਤੋਂ, ਪੰਜਾਬ ਵਿੱਚ ਮੈਸੇਜ ਕੀ ਜਾਏਗਾ?
ਹਾਂਜੀ। ਨਹੀਂ, ਅਸੀਂ ਨਹੀਂ ਲੜ ਲੜ- ਲੜਦੇ ਨਹੀਂ ਪਏ ਜੀ ਅਸੀਂ, ਅਸੀਂ ਲੜਦਾ ਕੌਣ ਪਿਆ? ਲੜਦੇ ਨਹੀਂ, ਇੱਕ ਸੋ- ਉਹਨਾਂ ਦੀ ਅਹ, ਕਹਿਣ ਦਾ ਭਾਵ ਆ ਕਿ ਵਿਚਾਰਾਂ ਦੀ ਲੜਾਈ ਆ। ਜਿਹੜੇ ਸਾਡੇ ਵਿਚਾਰ ਆ ਉਹ ਦਲਿਤ ਭਾਈਚਾਰੇ ਦੇ ਹੱਕ 'ਚ ਆ।
ਤੇ ਮੈਸੇਜ ਕੀ ਜਾਏਗਾ ਬਾਕੀਆਂ ਨੂੰ, ਮੈਸੇਜ ਕੀ ਜਾ ਰਿਹਾ ਜੀ?
ਬਿਲਕੁਲ, ਮੈਸੇਜ ਲੋਕਾਂ ਨੂੰ ਵੀ ਤੇ ਅਹ, ਜਿਹੜਾ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਲੋਕ ਸੁਣਦੇ ਹੋਣਗੇ, ਉਹਨਾਂ ਨੂੰ ਇਹ ਤਾਂ ਪਤਾ ਲੱਗੂਗਾ ਕਿ ਸੱਚ ਕੌਣ ਬੋਲ ਰਿਹਾ, ਉਹ ਝੂਠ ਕੌਣ ਬੋਲ ਰਿਹਾ। ਇਹ ਤਾਂ ਐਨਾਲਿਸਿਸ ਕਰ ਹੀ ਲੈਂਦੇ ਲੋਕ।
ਤੇ ਜੋ ਉਹਨਾਂ ਨੂੰ ਸੱਚਾ ਲੱਗੂਗਾ, ਜੋ ਸੱਚਾਈ ਆ, ਜੇ ਉਹ ਚਾਹੁੰਦੇ ਕਿ ਦਲਿਤ ਭਾਈਚਾਰੇ ਤੇ ਮ, ਅ, ਮਾੜੀ ਸੋਚ ਰੱਖਣ ਵਾਲਾ ਵਿਅਕਤੀ ਨਹੀਂ ਹੋਣਾ ਚਾਹੀਦਾ ਅੱਗੇ, ਤੇ ਉਹ ਵੋਟ ਨਹੀਂ ਪਾਉਣਗੇ। ਜੇ ਉਹਨਾਂ ਨੂੰ ਲੱਗਦਾ ਹੋਏਗਾ ਕਿ ਐਸਾ ਵਿਅਕਤੀ ਅੱਗੇ ਆਉਣਾ ਚਾਹੀਦਾ, ਤੇ ਪਾ ਦੇਣਗੇ ਜੀ।
ਦੇ ਜਥੇਬੰਦੀ ਦਾ ਨਾਮ?
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀ ਹੈ ਜੀ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ ਔਰ ਮੇਰੇ ਨਾਲ ਬੈਠੇ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਪਿਤਾ ਸਮਾਨ ਡਾਕਟਰ ਬੀ ਆਰ ਅੰਬੇਡਕਰ ਭਲਾਈ ਮੰਚ ਤੋਂ ਓਮ ਪ੍ਰਕਾਸ਼ ਅਨਾਰੀਆ ਜੀ ਔਰ ਸਾਡੇ All India Schedule Caste Foundation ਦੇ ਸਾਡੇ ਵੱਡੇ ਵੀਰ ਜਗਦੀਸ਼ ਕੁਮਾਰ ਜੱਗੂ ਜੀ ਔਰ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਤੋਂ ਸਾਡੇ ਵੱਡੇ ਵੀਰ ਸ਼ਸ਼ੀ ਗਿੱਲ ਜੀ ਔਰ ਦਲਿਤ ਸੁਰੱਖਿਆ ਸੈਨਾ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਰਾਸ਼ਟਰੀ ਪ੍ਰਧਾਨ ਰਾਹੁਲ ਮਲਿਕ ਜੀ ਔਰ ਭੀਮ ਆਰਮੀ ਤੋਂ ਇਹ ਭੀਮ ਆਰਮੀ ਤੋਂ ਸਾਡੇ ਛੋਟੇ ਵੀਰ ਜਿਹੜੇ ਆ ਰੋਹਿਤ ਕੁਮਾਰ ਜੀ ਔਰ ਵਾਲ- ਵਾਲਮੀਕੀ ਵੀਰ ਸੈਨਾ ਤੋਂ ਸਾਡੇ ਭਰਾ ਲੱਕੀ ਵੈਦ ਜੀ, ਜਿਨ੍ਹਾਂ ਨੇ ਪੂਰਾ ਸਾਡਾ ਸਮਰਥਨ ਕੀਤਾ ਵਾ। ਔਰ ਇਹ ਜਿਹੜਾ ਸਾਡੇ ਅਲੱਗ-ਅਲੱਗ ਜਥੇਬੰਦੀਆਂ ਦੇ ਜਿਹੜੇ ਆਗੂ ਆ, ਉਹਨਾਂ ਨੂੰ ਅੱਜ ਇੱਕ ਜਗ੍ਹਾ ਤੇ ਇਕੱਠਿਆਂ ਕਰਕੇ ਜਿਹੜਾ ਅਸੀਂ ਇਹ ਜਿਹੜੀ ਪ੍ਰੈਸ ਕਾਨਫਰੰਸ ਕਰਦੇ ਪਏ ਆ, ਆ ਜਿਹੜੀ ਪ੍ਰੈਸ ਕਾਨਫਰੰਸ ਹੋ ਰਹੀ ਹੈ, ਇਹ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਕਿ ਜਿਹੜਾ ਕਾਫੀ ਦਿਨਾਂ ਤੋਂ ਆਪ ਜੀ ਦੇ ਰਾਹੀਂ ਅਸੀਂ ਸ- ਆਪਣੇ ਐਸਸੀ ਸਮਾਜ ਦੇ ਵਿੱਚ ਇੱਕ ਮੈਸੇਜ ਦੇ ਰਹੇ ਹਾਂ ਕਿ ਜਿਹੜਾ ਗੁਰਜੀਤ ਸਿੰਘ ਔਜਲਾ ਵਾ, ਜਿਹਨੇ ਬੜੇ ਵਿਵਾਦਿਤ ਜਿਹੜੇ ਬਿਆਨ ਆ ਸਾਡੇ ਸਮਾਜ ਵਾਸਤੇ ਦਿੱਤੇ, ਸਾਡੀ ਕੌਮ ਨੂੰ ਜਿਹੜਾ ਮਾੜਾ ਚੰਗਾ ਬੋਲਿਆ ਔਰ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਚੈਨੀ ਚੋਰ ਔਰ ਛੁਰੀ ਮਾਰ ਔਰ ਗੈਂਗਸਟਰ ਜਿਹੜੇ ਐਸਸੀ ਸਮਾਜ ਦੇ ਵਿੱਚ ਜਿਹੜੇ ਲੋਕ ਹੈਗੇ ਆ, ਔਰ ਉਹਦੇ ਸੰਬੰਧ ਦੇ ਵਿੱਚ ਅੱਜ ਫਿਰ ਆਪਾਂ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਆ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਛੋਟੇ ਵੀਰ ਜਿਹੜੇ ਸੁਨੀਲ ਕੁਮਾਰ ਜੀ ਆ ਔਰ ਮਜੀਠਾ ਰੋਡ ਤੇ ਇਹ ਮੀਟਿੰਗ ਰੱਖੀ ਗਈ ਆ ਪ੍ਰੋਫੈਸਰ ਕਲੋਨੀ ਦੇ ਵਿੱਚ। ਔਰ ਇਹ ਜਿਹੜੀਆਂ ਲਗਾਤਾਰ ਅਲੱਗ-ਅਲੱਗ ਜਗ੍ਹਾ ਦੇ ਉੱਤੇ ਮੀਟਿੰਗਾਂ ਰੱਖਣ ਦਾ ਔਰ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਆ ਕਿ ਅਸੀਂ ਆਪਣੇ ਭੈਣ ਭਰਾਵਾਂ ਨੂੰ ਜਾਗਰਤ ਕਰਨ ਜਾ ਰਹੇ ਹਾਂ ਕਿ ਜਿਹੜਾ ਗੁਰਜੀਤ ਸਿੰਘ ਔਜਲਾ ਹੈ, ਜਿਹਨੇ ਸਾਡੇ ਐਸਸੀ ਸਮਾਜ ਨੂੰ ਜਿਹੜਾ ਵਾ ਚੈਨੀ ਚੋਰ ਕਿਹਾ ਵਾ ਔਰ ਸਾਡੇ ਸਮਾਜ ਨੂੰ ਛੁਰੀ ਮਾਰ ਕਿਹਾ ਵਾ, ਔਰ ਜਿਹੜਾ ਇਸ ਬੰਦੇ ਨੇ ਸਾਡੇ ਧੀਆਂ ਪੁੱਤਰਾਂ ਨੂੰ ਜਿਹੜੇ ਐਡੇ ਮਾੜੇ ਲਫ਼ਜ਼ ਕਹੇ ਆ, ਉਹਦਾ ਅਸੀਂ ਖੰਡਨ ਕਰਦੇ ਆ, ਉਹਦਾ ਅਸੀਂ ਵਿਰੋਧ ਕਰਦੇ ਆ। ਉਹ ਇਸ ਕਰਕੇ ਕਿ ਇਹ ਬੰਦਾ ਜਿਹੜਾ ਹੁਣ ਐਮਪੀ ਦੇ ਇਲੈਕਸ਼ਨਾਂ 'ਚ ਖੜਾ ਵਾ, ਇਹ ਕਿਸ ਮੂੰਹ ਕਰਨ ਇਹ ਖੜਾ ਹੁਣ, ਕਿਸ ਵਜ੍ਹਾ ਵਾਸਤੇ ਇਹ ਖੜਾ ਵਾ? ਇਹ ਅੱਜ ਉਹੀ ਐਸਸੀ ਪਰਿਵਾਰ ਆ ਜਿਨ੍ਹਾਂ ਕੋਲੋਂ ਇਹਨੇ ਵੋਟ ਲੈ ਕੇ ਆਪਣਾ ਰਾਜ ਪਾਠ ਦਾ ਜਿਹੜਾ ਬਹਿ ਕੇ ਜਿਹੜਾ ਸੁੱਖ ਭੰਗ- ਜਿਹੜਾ ਇਹਨੇ ਲੈਣਾ ਵਾ ਉਸ ਜਗ੍ਹਾ ਦੇ ਉੱਤੇ। ਤੇ ਮੈਂ ਬੇਨਤੀ ਕਰੂੰਗਾ ਕਿ ਜਿਹੜੇ ਇਹੋ ਜਿਹੇ ਲੋਕ ਐਸਸੀ ਸਮਾਜ ਨੂੰ ਜਿਹੜਾ ਮਾੜਾ ਚੰਗਾ ਕਹਿੰਦੇ ਨੇ, ਐਸਸੀ ਸਮਾਜ ਨੂੰ ਮਾੜਾ ਚੰਗਾ ਬੋਲਦੇ ਨੇ, ਇਹੋ ਜਿਹੇ ਲੋਕਾਂ ਨੂੰ ਐਮਪੀ ਦੇ ਇਲੈਕਸ਼ਨ ਲੜਨ ਦਾ ਕੋਈ ਫਾਇਦਾ ਨਹੀਂ ਹੈਗਾ। ਕਿਉਂ ਇਸ ਲੋਕਾਂ ਨੂੰ ਜਿਹੜਾ ਵਾ ਅਸੀਂ ਨਹੀਂ ਜਿਤਾਵਾਂਗੇ। ਮੈਂ ਪੂਰੇ ਐਸਸੀ ਭਾਈਚਾਰੇ ਨੂੰ ਬੇਨਤੀ ਕਰਦਾ ਵਾਂ, ਲਗਾਤਾਰ ਕਰਦਾ ਆ ਰਿਹਾ, ਹੁਣ ਹੁਣ ਵੀ ਕਰਦਾ ਵਾਂ ਕਿ ਜਿਹੜੇ ਲੋਕ ਸਾਡੇ ਸਮਾਜ ਦਾ ਜਿਹੜਾ ਬਾਈਕਾਟ ਕਰਦੇ, ਕਿਉਂ ਇਸ ਬੰਦੇ ਨੇ ਸਾਡੇ ਜਾਤੀਵਾਦ ਦੇ ਉੱਤੇ ਗੱਲ ਕਰਕੇ ਸਾਡੇ ਜਿਹੜੀਆਂ ਨਾ ਹਿਰਦੇ ਨੂੰ ਬੜੀ ਤਗੜੀ ਠੇਸ ਪਹੁੰਚਾਈ ਆ।
ਪਏ ਆ ਕਿ ਇਹ ਬੰਦੇ ਨੇ ਜਿਹੜੀ ਇਹਦੀ ਦਿਲ ਦਾ ਜਿਹੜਾ ਗੁਬਾਰ ਸੀ ਉਹ ਬਾਹਰ ਨਿਕਲਿਆ ਵਾ ਔਰ ਇਸ ਬੰਦੇ ਨੂੰ ਅਸੀਂ ਵੋਟਾਂ ਨਹੀਂ ਪਾਉਣੀਆਂ। ਇਹਨੂੰ ਇੰਨਾ ਕੁ ਕੀ ਨਾਲ ਦੇ ਬੁਰੀ ਤਰ੍ਹਾਂ ਹਰਾਉਣਾ ਵਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਕਾਉਂਸਲਰ ਦੇ ਇਲੈਕਸ਼ਨ ਵੀ ਲੜਨ ਜੋਗਾ ਨਾ ਰਵੇ। ਇਹੋ ਜਿਹਾ ਅਸੀਂ ਇਹਨੂੰ ਮੂੰਹ ਤੋੜ ਜਵਾਬ ਦੇਣਾ ਵਾ। ਤੇ ਮੈਂ ਬੇਨਤੀ ਕਰੂੰਗਾ ਕਿ ਕੁਝ ਸਾਡੇ ਹੀ ਭੈਣ ਭਰਾ ਜਿਹੜੇ ਵਾਲਮੀਕੀ ਜਿਹੜੇ ਸੰਗਠਨ ਚਲਾਉਂਦੇ ਆ, ਧਾਰਮਿਕ ਸੰਗਠਨ ਚਲਾਉਂਦੇ ਆ ਔਰ ਸਮਾਜਿਕ ਸੰਗਠਨ ਚਲਾਉਂਦੇ ਆ, ਕੁਛ ਜੇ ਦੋ ਚਾਰ ਪੰਜ ਸੰਗਠਨ ਜਿਹੜੇ ਸਾਡੇ ਉਹਨਾਂ ਦੇ ਪੱਖ ਚ ਆਏ ਆ, ਤੇ ਮੈਂ ਉਹਨਾਂ ਭਰਾਵਾਂ ਨੂੰ ਵੀ ਬੇਨਤੀ ਕਰੂੰਗਾ ਕਿ ਜਿਹੜੇ ਤੁਸੀਂ ਸੰਗਠਨ ਬਣਾਏ ਆ, ਇਹ ਸੰਗਠਨ ਤੁਸੀਂ ਇਸ ਕਰਕੇ ਬਣਾਏ ਆ ਕਿ ਸਰਕਾਰ ਸਾਡੀ ਨਾ ਸੁਣੇ, ਪ੍ਰਸ਼ਾਸਨ ਸਾਡੀ ਨਾ ਸੁਣੇ, ਠੀਕ ਹੈ ਜੀ। ਤੇ ਜੇ ਇਹ ਲੋਕ ਸਾਡੀ ਨਹੀਂ ਸੁਣਦੇ ਤੇ ਇਹ ਸੰਗਠਨ ਇਸ ਕਰਕੇ ਬਣਾਏ ਆ ਕਿ ਜਿਹੜੇ ਸਾਡੇ ਸਮਾਜ ਦੇ ਧੀਆਂ ਭੈਣਾਂ ਦੇ ਨਾਲ ਅਤਿਆਚਾਰ ਹੁੰਦੇ ਆ, ਸਾਡੇ ਭਰਾਵਾਂ ਦੇ ਨਾਲ ਅਤਿਆਚਾਰ ਹੁੰਦੇ ਆ, ਉਹਨਾਂ ਨੂੰ ਗਲਤ ਟੈਰੋਗੇਟ ਕੀਤਾ ਜਾਂਦਾ ਵਾ, ਉਹਨਾਂ ਤੇ ਝੂਠੇ ਪਰਚੇ ਦਰਜ ਕਰਕੇ ਉਹਨਾਂ ਨੂੰ ਅੰਦਰ ਪਾਇਆ ਜਾਂਦਾ ਵਾ, ਧੀਆਂ ਭੈਣਾਂ ਦਾ ਸ਼ੋਸ਼ਣ ਕੀਤਾ ਜਾਂਦਾ ਵਾ, ਉਸ ਚੀਜ਼ ਵਾਸਤੇ ਤੁਸੀਂ ਇਹ ਜਿਹੜੇ ਸੰਗਠਨ ਬਣਾਏ ਸੀ, ਇਹ ਸੰਗਠਨ ਇਸ ਕਰਕੇ ਬਣਾਏ ਕਿ ਤੁਸੀਂ ਲੋਕ ਆਪਣੇ ਹੀ ਭੈਣ ਭਰਾਵਾਂ ਦੀ ਮਦਦ ਕਰੋਗੇ। ਜਿਸ ਟਾਈਮ ਦੇ ਵਿੱਚ ਹੁਣ ਸਾਡੇ ਹੀ ਕਈ ਭੈਣ ਭਰਾਵਾਂ ਦੇ ਉੱਤੇ ਇਹੋ ਜਿਹੀਆਂ ਮੁਸੀਬਤਾਂ ਪਈਆਂ ਵਾ, ਸਾਡੇ ਹੀ ਭੈਣ ਭਰਾਵਾਂ ਕੋਲ ਜਦੋਂ ਐਮਐਲਏ ਕੋ, ਐਮਪੀਆਂ ਕੋ ਜਾਂਦੇ ਆ ਨਾ, ਉਦੋਂ ਇਹਨਾਂ ਇਹਨਾਂ ਨੂੰ ਜਾ ਕੇ ਕਹਿੰਦੇ ਆ ਕਿ ਜੋ ਜੀ ਅਸੀਂ ਫਲਾਣੇ ਸੰਗਠਨ ਦੇ ਅਹੁਦੇਦਾਰ ਹੈਗੇ ਆ, ਸਾਡੇ ਸਮਾਜ ਦੇ ਭੈਣ ਭਰਾਵਾਂ ਦੀ ਮਦਦ ਕਰੋ। ਅਗਰ ਉਸ ਟਾਈਮ ਦੇ ਵਿੱਚ ਇਹ ਸਾਡੇ ਲੋਕਾਂ ਨਾਲ ਮੂੰਹ ਮੋੜ ਦਿੰਦੇ ਆ, ਸਾਡੇ ਲੋਕਾਂ ਨੂੰ ਉਸ ਟਾਈਮ ਦੇ ਵਿੱਚ ਸਿਰਫ ਗੱਲਾਂ ਦੇ ਨਾਲ ਹੀ ਤੋਰ ਦਿੰਦੇ ਆ, ਮਿੱਠੀਆਂ ਫੁੱਲੀਆਂ ਦੇ ਕੇ ਤੋਰ ਦਿੰਦੇ ਆ। ਮੈਂ ਆਪਣੇ ਭਰਾਵਾਂ ਨੂੰ ਪੁੱਛਣਾ ਚਾਹੁੰਦਾ ਕਿ ਅਸੀਂ ਕਿਹੜੇ ਹੱਕ ਦੇ ਨਾਲ ਅੱਜ ਉਸ ਬੰਦੇ ਵਾਸਤੇ ਅਸੀਂ ਉਹਦੇ ਹੱਕ 'ਚ ਖਲੋਤੇ ਆ? ਇਹਦਾ ਮਤਲਬ ਇਹ ਇਨਸਾਨ ਸਾਡੇ ਧੀਆਂ ਪੁੱਤਰਾਂ ਨੂੰ ਇੰਨਾ ਮਾੜਾ ਕਹਿ ਰਿਹਾ ਵਾ, ਮਗਰ ਸਾਡਾ ਜਿਹੜਾ ਪਰਿਵਾਰ ਆ ਇਹ ਉਹਨਾਂ ਦੇ ਨਾਲ ਜਾ ਕੇ ਖਲੋਤਾ ਵਾ। ਸਮਾਜ ਨੂੰ ਕਿ ਕਰ ਕਿਸ ਚੀਜ਼ ਦੀ, ਇਹਨਾਂ ਇਹਨਾਂ ਬੰਦਿਆਂ ਨੂੰ ਕਿਸ ਚੀਜ਼ ਦੀ ਦੇਣ ਆ, ਇਹਨਾਂ ਨੂੰ ਕਿਸ ਚੀਜ਼ ਦੀ ਦੇਣ ਆ? ਔਜਲੇ ਦੀ ਸਾਨੂੰ ਕਿਸੇ ਚੀਜ਼ ਦੀ ਦੇਣ ਨਹੀਂ ਹੈਗੀ। ਇਹਨੇ ਸਾਡੇ ਕੋਲ ਸਰਕਾਰੀ ਬੱਚੇ ਨਹੀਂ ਲਵਾਏ, ਇਹਨੇ ਸਾਡੇ ਬੱਚਿਆਂ ਨੂੰ ਕੋਈ ਨੌਕਰੀ ਨਹੀਂ ਦਿੱਤੀ, ਇਹਨੇ ਸਾਡੇ ਬੱਚਿਆਂ ਨੂੰ ਕਿਸੇ ਤਰ੍ਹਾਂ ਦਾ ਕੋਈ ਸਰਕਾਰੀ ਮਹਿਕਮੇ ਦੇ ਵਿੱਚ ਇਹ ਨਹੀਂ ਕਿਹਾ ਕਿ ਉਹ ਤੁਹਾਡੇ ਫਲਾਣੇ ਬੱਚਿਆਂ ਨੂੰ ਨੌਕਰੀ ਲਵਾ ਦਈਏ। ਇਹਨਾਂ ਨੇ ਹਮੇਸ਼ਾ ਹੀ ਲੀਡਰ ਲੋਕਾਂ ਨੇ ਆਪਣੇ ਢਿੱਡ ਭਰੇ ਆ। ਜੇ ਅਸੀਂ ਗੱਲ ਕਰਨ ਤੇ ਆਈਏ ਨਾ ਕਿ ਜੇ ਸਾਡੇ ਬੱਚੇ ਦਲਿਤ ਭਾਈਚਾਰੇ ਦੀ ਜੇ ਇਸ ਬੰਦਿਆਂ ਨੇ ਗੱਲ ਕੀਤੀ ਆ, ਪਿੱਛੇ ਦੋ ਸਾਲ ਇਹ ਬੰਦਾ ਐਮਪੀ ਰਿਹਾ, ਲੋਕਡਾਊਨ ਦੇ ਟਾਈਮ 'ਚ ਕਿੰਨੀ ਕੁ ਇਸ ਬੰਦੇ ਨੇ ਸਾਡੇ ਲੋਕਾਂ ਦੀ ਮਦਦ ਕੀਤੀ, ਜਾਂ ਪਾਰਲੀਮੈਂਟ ਦੇ ਵਿੱਚ ਜਾ ਕੇ ਦਲਿਤ ਭਾਈਚਾਰੇ ਦੀ ਕਿੰਨੀ ਕੁ ਇਸ ਬੰਦੇ ਨੇ ਗੱਲ ਕੀਤੀ ਸਾਡੇ ਲੋਕਾਂ ਵਾਸਤੇ। ਜੇ ਅਸੀਂ ਇਸ ਗੱਲਾਂ ਤੇ ਆਈਏ ਨਾ ਤੇ ਇੱਕ ਇੱਕ ਜਿਹੜੀ ਆਪਣੇ ਦਲਿਤ ਸਮਾਜ ਦੀ ਗੱਲ ਕਰਦੇ ਆ ਆਪਾਂ, ਇਹਨਾਂ ਨੂੰ ਦੱਸੋ ਅੱਜ ਤੱਕ ਇਹਨਾਂ ਨੇ ਸਾਡੇ ਹੀ ਬੱਚਿਆਂ ਦਾ ਕੋਈ ਵਿਆਹ ਸ਼ਾਦੀ ਕਿਤੇ ਕੀਤਾ ਵਾ, ਕਿਸੇ ਗਰੀਬ ਬੱਚਿਆਂ ਦੀ ਮਦਦ ਕੀਤੀ ਆ? ਅੱਜ ਤੱਕ ਸਾਡੇ ਜਿਹੜੇ ਬੱਚੇ ਆ ਉਹਨਾਂ ਦੀਆਂ ਪੜ੍ਹਾਈਆਂ ਵਾਸਤੇ ਕਦੀ ਇਹਨਾਂ ਨੇ ਮਦਦ ਕੀਤੀ ਆ? ਤੇ ਅਸੀਂ ਲੋਕ ਉਹਦੇ ਜਾ ਕੇ ਉਹਦੇ ਨਾਲ ਜਾ ਕੇ ਉਹਦੇ ਜਾ ਕੇ ਝੋਲੀ 'ਚ ਪੈ ਗਏ ਆ। ਇਹ ਹਾਲਾਤ ਹੈ ਸਾਡੇ ਸਮਾਜ ਦੇ। ਇਹਨਾਂ ਨੇ ਸਾਨੂੰ ਵਾਲਮੀਕੀ ਪਰਿਵਾਰਾਂ ਨੂੰ ਪਾੜਨ ਦੀ ਕੋਸ਼ਿਸ਼ ਕੀਤੀ ਆ ਔਰ ਵਾਲਮੀਕੀ ਸਮਾਜ ਨੂੰ ਪਾੜਨ ਦੀ ਕੋਸ਼ਿਸ਼ ਕੀਤੀ ਆ, ਐਸੀ ਭਾਈਚਾਰੇ ਨੂੰ ਪਾੜਨ ਦੀ ਕੋਸ਼ਿਸ਼ ਕੀਤੀ ਆ। ਕਹਿੰਦੇ ਲੋਹੇ ਨੂੰ ਲੋਹਾ ਹੀ ਕੱਟਦਾ ਵਾ।
ਲੋਹੇ ਨੂੰ ਲੋਹਾ ਕੱਟਦਾ ਵਾ। ਇਸੇ ਕਰਕੇ ਇਹਨਾਂ ਨੇ ਆਪਣਾ ਹੀ ਕੋਈ ਇਹੋ ਜਿਹਾ ਬੰਦਾ ਨਹੀਂ ਅੱਗੇ ਲਾਇਆ, ਮਗਰ ਇਹਨਾਂ ਨੇ ਸਾਡੇ ਹੀ ਭੈਣ ਭਰਾ, ਸਾਡਾ ਹੀ ਪਰਿਵਾਰ ਸਾਹਮਣੇ ਖੜਾ ਕਰਕੇ ਇਹਨਾਂ ਨੇ ਸਾਡੇ ਉੱਤੇ ਪ੍ਰੈਸ ਕਾਨਫਰੰਸ ਕੀਤੀ ਅਤੇ ਬੋਲਦੇ ਨੇ ਪ੍ਰੈਸ ਕਾਨਫਰੰਸ ਦੇ ਵਿੱਚ, ਕਹਿੰਦੇ ਕਿ ਸੁਮਿਤ ਕਾਲੀ ਦਾ ਜਿਹੜਾ ਉਹ ਕੱਲਾ ਹੀ ਆਪਣੇ ਸੰਗਠਨ ਦੇ ਉੱਤੇ ਇਹ ਬੰਦਾ ਮੂਵਮੈਂਟ ਲੜਦਾ ਪਿਆ ਵਾ, ਇਹਦੇ ਪਿੱਛੇ ਕੋਈ ਸੰਗਠਨ ਨਹੀਂ ਬੋਲਦਾ ਪਿਆ, ਸਿਰਫ ਇਹਦਾ ਇੱਕੋ ਹੀ ਸੰਗਠਨ ਹੈ, ਇਹ ਆਪਣਾ ਹੀ ਜਿਹੜਾ ਇਹ ਲਾਲਾ ਲਾਲਾ ਕਰਨ ਤੇ ਫਿਰਦਾ। ਮੈਂ ਲਾਲਾ ਲਾਲਾ ਕਿਸ ਚੀਜ਼ ਦੀ ਕਰਦਾ ਪਿਆ ਵਾ? ਮੈਂ ਆਪਣੇ ਘਰ ਕੁਝ ਬਣਵਾਉਣਾ ਤੁਹਾਡੇ ਕੋਲ ਲੈ ਕੇ? ਦੱਸੋ ਮੈਨੂੰ, ਮੈਂ ਆਪਣੇ ਘਰ ਦੀਆਂ ਕੋਈ ਰੋਟੀਆਂ ਬਣਵਾਉਣੀਆਂ ਤੁਹਾਡੇ ਕੋਲ? ਉਹ ਮੈਂ ਆਪਣੀ ਕੌਮ ਵਾਸਤੇ ਲੜਦਾ ਪਿਆ, ਮੈਂ ਆਪਣੇ ਸਮਾਜ ਵਾਸਤੇ ਲੜਦਾ ਪਿਆ ਵਾਂ। ਮੈਂ ਬੇਨਤੀ ਕਰਦਾ ਪਿਆ ਵਾਂ ਕਿ ਤੁਸੀਂ ਮੈਨੂੰ ਇਕੱਲੇ ਨੂੰ ਕਹਿ ਰਹੇ ਜੇ ਕਿ ਮੇਰਾ ਇਕੱਲੇ ਦਾ ਸੰਗਠਨ ਆ। ਅੱਜ ਮੈਂ ਤੁਹਾਨੂੰ ਜਿੰਨੇ ਵੀ ਸੰਗਠਨ ਉਹਨਾਂ ਦੇ ਨਾਂ ਦੱਸ ਦਿੱਤੇ ਆ, ਆ ਜਿਹੜੇ ਸ਼ਹਿਰ ਦੇ ਨਾਮੀ ਚਿਹਰੇ ਆ, ਇਹ ਤੁਹਾਡੇ ਸਾਹਮਣੇ ਬਾਤੇ ਆ। ਔਰ ਤੁਸੀਂ ਇਹ ਨਾ ਕਹੋ ਕਿ ਮੈਂ ਇਕੱਲਾ ਵਾਂ। ਮੈਨੂੰ ਮੈਂ ਪੂਰੇ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਆਪ ਜੀ ਦੇ ਰਾਹੀਂ ਕਿ ਮੇਰੀ ਪੂਰੇ ਪੰਜਾਬ ਦੇ ਵਿੱਚ ਜਿਹੜੀ ਆ ਲਗਾਤਾਰ ਵਾਰਤਾਲਾਪ ਹੋ ਰਹੀ ਆ ਔਰ ਮੈਂ ਪੂਰੇ ਪੰਜਾਬ ਦੇ ਲੈਵਲ ਦੇ ਉੱਤੇ ਵੀ ਮੀਟਿੰਗ ਬਹੁਤ ਜਲਦ ਕਰਨ ਜਾ ਰਿਹਾ ਵਾਂ, ਜਿਹਦੇ ਵਿੱਚ ਔਜਲਾ ਸਾਹਿਬ ਨੂੰ ਇਹੋ ਜੀ ਮਤਲਬ ਕਿ ਵੋਟਾਂ ਰਾਹੀਂ ਜਵਾਬ ਦੇਵਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਾਉਂਸਲਰ ਜਾਂ ਐਮਪੀ ਵੀ ਨਹੀਂ ਲੜਨਗੇ, ਜਿਹੋ ਜਿਹੇ ਨੇ ਸਾਡੇ ਮਤਲਬ ਕਿ ਹਾਲਾਤ ਪੈਦਾ ਕੀਤੇ ਆ। ਤੇ ਇਸ ਟਾਈਮ ਦੇ ਵਿੱਚ ਜਿਨ੍ਹਾਂ ਲੋਕਾਂ ਨੂੰ ਇਹਨੇ ਸਾਡੇ ਸਮਾਜ ਨੂੰ ਮਾੜਾ ਕਿਹਾ ਵਾ, ਇਹੋ ਜਿਹੇ ਬੰਦੇ ਦਾ ਬਾਈਕਾਟ ਹੋਣਾ ਚਾਹੀਦਾ ਔਰ ਇਹੋ ਜਿਹੇ ਬੰਦੇ ਨੂੰ ਜਿਹੜੀਆਂ ਵੋਟਾਂ ਨਹੀਂ ਪਾਉਣੀਆਂ, ਇਹਦਾ ਬਾਈਕਾਟ ਕਰੇ ਸਾਡਾ ਐਸੀ ਸਮਾਜ। ਜੈ ਵਾਲਮੀਕੀ।
ਸੁਮਿਤ ਜੀ, ਤੁਹਾਡਾ ਹੀ ਗਰੁੱਪ ਹੀ ਭਰਾ ਤੁਹਾਡੇ ਹੀ ਕਹਿ ਰਹੇ ਆ, ਉਹਨੇ ਜਾ ਕੇ ਰਾਮ ਤੀਰਥ ਤੋਂ ਮਾਫੀ ਮੰਗ ਲਈ ਆ। ਇੱਕ ਸਾਈਡ ਤੇ ਤੁਹਾਡੇ ਜਥੇਬੰਦੀਆਂ ਨੂੰ ਗਲਤ ਕਹਿ ਰਹੇ ਤੇ ਲੱਗਦਾ ਨਹੀਂ ਪੰਜਾਬ ਵਿੱਚ ਤੁਹਾਡਾ ਹੀ ਮੈਸੇਜ ਗਲਤ ਜਾ ਰਿਹਾ ਤੁਹਾਡੀ ਕੌਮ ਨੂੰ?
ਮੈਂ ਬੇਨਤੀ ਕਰੂੰਗਾ ਜੀ, ਮੈਂ ਤੁਹਾਨੂੰ ਇਹ ਵੀ ਪਹਿਲਾਂ ਹੀ ਕਹਿ ਦਿੱਤਾ ਵਾ ਕਿ ਸਾਡੇ ਕੁਝ ਦੋ ਚਾਰ ਭਰਾ ਜਿਹੜੇ ਆ ਉਹਨਾਂ ਦੇ ਪੱਖ 'ਚ ਚੱਲ ਗਏ ਆ। ਮੈਨੂੰ ਇਹ ਵੀ ਨਹੀਂ ਸਮਝ ਆਈ ਕਿ ਇਹਨਾਂ ਉਹੀ ਵੀਰ ਮੇਰੇ ਨਾਲ ਪਹਿਲੀ ਵਾਰ ਉਹੀ ਪ੍ਰੈਸ ਕਾਨਫਰੰਸ ਕਰਦੇ ਆ, ਉਹੀ ਬੰਦੇ ਮੇਰੇ ਨਾਲ ਬੈਠ ਕੇ ਪ੍ਰੈਸ ਕਾਨਫਰੰਸ ਕਰਦੇ ਆ, ਫਿਰ ਉਹੀ ਬੰਦੇ ਔਜਲਾ ਸਾਹਿਬ ਦੇ ਜਾ ਕੇ ਝੋਲੀ 'ਚ ਬਹਿ ਕੇ ਪ੍ਰੈਸ ਕਾਨਫਰੰਸ ਉਹਨਾਂ ਦੇ ਹੱਕ 'ਚ ਕਰਦੇ ਆ। ਮੈਨੂੰ ਇਹ ਤੇ ਸਮਝ ਨਹੀਂ ਆਈ ਕਿ ਕੀਤਾ ਕੀ ਇਹਨਾਂ ਨੇ, ਇਹਨਾਂ ਨੇ ਕੀਤਾ ਕੀ ਆ, ਅੰਦਰ ਖਾਤੇ ਹੋਇਆ ਕੀ ਆ, ਮੈਨੂੰ ਸਮਝ ਨਹੀਂ ਆਈ ਇਸ ਗੱਲ ਦੀ।
ਲੱਗਦਾ ਨਹੀਂ ਬੰਦ ਕਮਰੇ 'ਚ ਕੋਈ ਮੀਟਿੰਗਾਂ ਚੀਟਿੰਗਾਂ
ਸ਼ਾਇਦ ਹੋ ਸਕਦਾ ਜੀ, ਕਿਉਂ ਮੈਂ ਤੇ ਕੀ ਨਾਲ ਦੇ ਹਾਲਾਤ ਜਿੱਦਾਂ ਦੇ ਹਾਲਾਤ ਦੇਖਦਾ ਪਿਆ, ਮੈਨੂੰ ਸ਼ਾਇਦ ਮਹਿਸੂਸ ਹੁੰਦਾ ਵਾ ਕਿ ਇਹਦਾ ਮਤਲਬ ਕਿ ਆਪਾਂ ਆਪਣੀ ਕੌਮ ਦੇ ਹੱਕ ਵਾਸਤੇ ਨਹੀਂ ਕੋਈ ਗੱਲ ਕੀਤੀ। ਜੇ ਰਹਿ ਗਈ ਵਾਲਮੀਕੀ ਤੀਰਥ ਵੇ ਮਾਫੀ ਮੰਗਣ ਦੀ ਗੱਲ ਹੈ, ਠੀਕ ਹੈ ਜੀ। ਔਰ ਸਾਧੂ ਸੰਤਾਂ ਵੱਲੋਂ ਵੀ ਇਹ ਮੈਨੂੰ ਜਵਾਬ ਆਇਆ ਕਿ ਇਹ ਜਿਹੜੀ ਅਸੀਂ ਕੋਈ ਲਿਖਤੀ ਦੇ ਵਿੱਚ ਇਹਨੂੰ ਕੋਈ ਮਾਫੀ ਨਹੀਂ ਦਿੱਤੀ, ਸਾਡਾ ਕੋਈ ਲੈਟਰ ਪੈਡ ਨਹੀਂ ਲੱਗਾ ਜਿਸ ਕਾਰਨ ਅਸੀਂ ਇਹਨੂੰ ਕੋਈ ਮਾਫੀ ਦਿੱਤੀ ਆ। ਸਾਧੂ ਸੰਤਾਂ ਕੋਲ ਜਾ ਕੇ ਇਹਨਾਂ ਨੇ ਕੋਈ ਮਾਫੀ ਨਹੀਂ ਨਾਲ ਹੋ ਕੇ ਮੰਗਵਾਈ ਤੀਰਥ ਤੋਂ। ਔਰ ਜਿਹੜੇ ਅਸੀਂ ਚਾਹੁੰਦੇ ਆ ਕਿ ਜੇ ਆਪਣੇ ਭੈਣ ਭਰਾ ਅਸੀਂ ਕਿਸੇ ਦੇ ਉਹਦੀ ਮਾਫੀ ਦੇ ਲੈ ਹੈਗੇ ਨਹੀਂ ਆ ਕਿ ਉਹ ਮਾਫੀ ਉਹਨੇ ਮੰਗੀ ਆ ਚਾਹੇ ਨਹੀਂ ਮੰਗੀ, ਮਗਰ ਅਸੀਂ ਆਪਣੇ ਸਮਾਜ ਨੂੰ ਅਵੇਅਰ ਕਰਦੇ ਪਏ ਆ ਕਿ ਜਿਸ ਵਿੱਚ ਇਹਨੇ ਇੱਕ ਵੀਡੀਓ ਵਾਇਰਲ ਦੇ ਵਿੱਚ, ਵੀਡੀਓ ਪ੍ਰੈਸ ਕਾਨਫਰੰਸ ਦੇ ਵਿੱਚ ਸਾਡੇ ਪਰਿਵਾਰ ਨੂੰ ਮਾੜਾ ਕਿਹਾ, ਸਾਡੀ ਜਾਤੀ ਨੂੰ ਮਾੜਾ ਕਿਹਾ, ਸਾਡੇ ਧੀਆਂ ਪੁੱਤਰਾਂ ਨੂੰ ਮਾੜਾ ਕਿਹਾ। ਇਹ ਚੀਜ਼ ਦਾ ਹੀ ਵਿਰੋਧ ਕਰਦੇ ਆ ਕਿ ਅੱਜ ਇਹ ਬੰਦਾ ਇਲੈਕਸ਼ਨ ਜਿੱਤ ਕੇ ਫਿਰ ਪਾਰਲੀਮੈਂਟ ਦੇ ਵਿੱਚ ਜਾ ਕੇ ਬਹਿ ਜਵੇ ਤੇ ਫਿਰ ਸਾਨੂੰ ਕੀੜੇ ਮਕੌੜੇ ਸਮਝੇਗਾ ਇਹ ਬੰਦਾ। ਫਿਰ ਇਹਨੇ ਆਪਣੇ ਹੀ ਪਰਿਵਾਰਾਂ ਦੀ ਗੱਲ ਕਰਨੀ ਆ, ਆਪਣੇ ਹੀ ਹੱਕਾਂ ਦੀ ਗੱਲ ਕਰਨੀ। ਉੱਥੇ ਉੱਥੇ ਸਾਡੇ ਨਹੀਂ ਹੱਕ ਦੀ ਗੱਲ ਹੋਣੀ, ਸਾਡੀ ਕੌਮ ਦੀ ਗੱਲ ਨਹੀਂ ਹੋਣੀ। ਜਾਂ ਤੇ ਅੱਜ ਤੱਕ ਦਲਿਤ ਸਮਾਜ ਦੇ ਧੀਆਂ ਪੁੱਤਰਾਂ ਦੀ ਪੜ੍ਹਾਈ ਲਿਖਾਈ ਵਾਸਤੇ ਕੁਝ ਲੈ ਕੇ ਆਏ ਅੱਜ ਤੱਕ?
ਮਗਰ ਇਹ ਗੱਲ ਹੈ ਕਿ ਮੈਂ ਆਪਣੇ ਸਮਾਜ ਨੂੰ ਅਵੇਅਰ ਕਰਨਾ ਚਾਹੁੰਦਾ, ਜਿਹੜੇ ਮੇਰੇ ਭਰਾ ਉਹਨਾਂ ਦੇ ਨਾਲ ਬੈਠ ਕੇ ਜਾ ਕੇ ਮੀਟਿੰਗਾਂ ਕਰਦੇ ਪਏ, ਉਹਨਾਂ ਦੇ ਹੱਕ 'ਚ ਮੀਟਿੰਗਾਂ ਕਰਦੇ ਪਏ ਆ, ਉਹ ਕਹਿ ਰਹੇ ਕਿ ਸੁਮਿਤ ਕਾਲੀ ਇਕੱਲਾ ਹੀ ਆ ਆਪਣੇ ਸੰਗਠਨ ਤੋਂ ਇਹ ਮੂਵਮੈਂਟ ਛੇੜਦਾ ਪਿਆ ਵਾ। ਔਰ ਮੈਂ ਇਸ ਪ੍ਰੈਸ ਰਾਹੀਂ ਆਪ ਜੀ ਨੂੰ ਦਿਖਾ ਵੀ ਦਿੱਤਾ ਵਾ ਕਿ ਮੈਂ ਇਸ ਅ, ਮਸਲੇ 'ਚ ਇਕੱਲਾ ਨਹੀਂ ਹੈਗਾ, ਮੇਰੇ ਨਾਲ ਦਸ ਤੋਂ ਬਾਰਾਂ ਸੰਗਠਨ ਇਸ ਟਾਈਮ ਅੰਮ੍ਰਿਤਸਰ ਦੇ ਬੈਠੇ ਹੋਏ ਆ। ਔਰ ਤੁਸੀਂ ਇਹ ਉਹ ਚਿਹਰੇ ਆ ਜਿਹੜੇ ਪੂਰੇ ਪ੍ਰਸ਼ਾਸਨ ਨੂੰ ਵੀ ਜਾਣਦੇ ਆ ਔਰ ਸਰਕਾਰ ਵੀ ਇਹਨਾਂ ਜੇ ਚਿਹਰਿਆਂ ਨੂੰ ਜਾਣਦੀ ਆ। ਤੇ ਮੈਂ ਬੇਨਤੀ ਕਰੂੰਗਾ ਉਹਨਾਂ ਭਰਾਵਾਂ ਨੂੰ ਵੀ ਕਿ ਹੱਥ ਜੋੜ ਕੇ ਆਪਣੇ ਸਮਾਜ ਦੀ ਗੱਲ ਕਰੋ, ਆਪਣੇ ਧੀਆਂ ਪੁੱਤਰਾਂ ਦੀ ਗੱਲ ਕਰੋ, ਆਪਣੇ ਧੀਆਂ ਪੁੱਤਰਾਂ ਦੇ ਆਉਣ ਵਾਲੇ ਭਵਿੱਖ ਦੀ ਗੱਲ ਕਰੋ। ਜੇ ਇਹ ਲੋਕ ਇਸ ਤਰ੍ਹਾਂ ਕਰਨਗੇ ਤੇ ਇਹਨਾਂ ਦੇ ਬੱਚੇ ਵੀ ਤੁਹਾਡੇ ਨਾਲ ਜਾਤੀਵਾਦ ਕਰਨਗੇ, ਫਿਰ ਸਾਡੇ ਬੱਚਿਆਂ ਨਾਲ ਵੀ ਅੱਗੇ ਜਾਤੀਵਾਦ ਹੋਏਗਾ। ਤੇ ਇਹਨਾਂ ਲੋਕਾਂ ਦਾ ਬਾਈਕਾਟ ਹੋਣਾ ਚਾਹੀਦਾ ਵਾ। ਇਹਨੂੰ ਇਹੋ ਜਿਹੇ ਬੁਰੇ ਤਰੀਕੇ ਨਾਲ ਹਰਾਓ ਇਸ ਇਲੈਕਸ਼ਨਾਂ ਦੇ ਵਿੱਚ। ਇਹ ਸਾਡੇ ਐਸੀ ਸਮਾਜ ਤੋਂ ਦੋ ਜਿਹੜਾ ਨਾ ਡਰ ਡਰ ਕੇ ਨਾ ਗਲੀਆਂ ਛੱਡ ਜੇ ਐਸੀ ਸਮਾਜ ਦੀਆਂ। ਸੋ ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕਰਿਓ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।